ਸੋ ਹਾਂਜੀ ਦੋਸਤੋ, ਪੰਜਾਬ ਸਰਕਾਰ ਵੱਲੋਂ ਜਿਹੜੀ ਇੱਕ ਨਵੀਂ ਭਰਤੀ ਉਹ ਆ ਰਹੀ ਆ ਚੁੱਕੀ ਹੈ, ਜਿਹਦੇ ਵਿੱਚ ਗਰੁੱਪ A B C ਦੀ ਜਿਹੜੀਆਂ ਅਸਾਮੀਆਂ ਉਹ ਨਿਕਲ ਕੇ ਆਈਆਂ ਨੇ। ਸੋ ਜਿਹੜੇ ਮੇਰੇ ਭੈਣ ਭਰਾ, ਨੌਜਵਾਨ ਮੁੰਡੇ ਕੁੜੀਆਂ ਅਜੇ ਬੇਰੁਜ਼ਗਾਰ ਨੇ, ਨੌਕਰੀ ਤਲਾਸ਼ ਕਰਦੇ, ਸੋ ਉਹਨਾਂ ਵਾਸਤੇ ਇੱਕ ਬਹੁਤ ਵਧੀਆ ਮੌਕਾ ਨਿਕਲ ਕੇ ਆਇਆ। ਠੀਕ ਹੈ ਜੀ। ਸੋ ਕੀ ਹੈ ਸਾਰੀ ਜਾਣਕਾਰੀ ਤੋਂ ਕਿਰਪਾ ਕਰਕੇ ਬਣੇ ਰਹੋ। ਕੀ ਐਪਲੀਕੇਸ਼ਨ ਪ੍ਰੋਸੈਸ ਹੈ, ਕਿਹੜੀਆਂ ਪੋਸਟਾਂ ਨੇ, ਕਿੰਨੀਆਂ ਪੋਸਟਾਂ ਆਈਆਂ ਨੇ ਜੀ, ਕੀ ਕੁਆਲੀਫਿਕੇਸ਼ਨ ਹੋਊਗੀ, ਕਦੋਂ ਆਖਰੀ ਡੇਟ ਹੋਊ, ਕਿੰਨੀ ਫੀਸ ਹੈ, ਉਹ ਸਾਰੀ ਡਿਟੇਲ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਕਿਰਪਾ ਕਰਕੇ ਬਣੇ ਰਹੋ। ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਲਈ ਅਤੇ ਨਵਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਉਹਨਾਂ ਵਾਸਤੇ ਬਹੁਤ ਵਧੀਆ ਓਪਰਚੁਨਿਟੀ ਹੈ ਜਿਹੜੇ ਅਜੇ ਨੌਕਰੀ ਦੀ ਤਲਾਸ਼ ਕਰ ਰਹੇ। ਵਧੀਆ ਤਨਖਾਹ ਦਿੱਤੀ ਜਾ ਰਹੀ ਹੈ ਦੋਸਤੋ, ਕਿਉਂਕਿ ਗਰੁੱਪ A B C ਦੀਆਂ ਜਿਹੜੇ ਉਹ ਗ੍ਰੇਡ ਦੀਆਂ ਪੋਸਟਾਂ ਨੇ। ਕਿਹੜੀਆਂ ਪੋਸਟਾਂ ਨੇ, ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸੋ Punjab State Federation of Cooperative Sugar Mills ਨੇ ਦੋ ਹਜ਼ਾਰ ਪੱਚੀ ਲਈ ਇੱਕ ਸੌ ਛਿਆਹਠ ਅਸਾਮੀ ਦੀ ਭਰਤੀ ਘੋਸ਼ਿਤ ਕੀਤੀ ਹੈ। ਠੀਕ ਹੈ ਜੀ। ਸੋ ਸ਼ੂਗਰ ਫੈਡਰੇਸ਼ਨ ਦੇ ਵਿੱਚ, ਜਿਹੜੀਆਂ ਸ਼ੂਗਰ ਲਿਮਟਿਡ ਦੇ ਵਿੱਚ ਇੱਕ ਸੌ ਛਿਆਹਠ ਪੋਸਟਾਂ ਆਈਆਂ ਨੇ ਗਰੁੱਪ A B C ਦੀਆਂ। So Mohali headquarters and Cooperative Sugar Mills in Ajnala, Batala, Fazilka and more. It's a golden opportunity for candidates seeking Punjab government jobs in the cooperative sector. So Punjab government the jobs ਨੇ ਦੋਸਤੋ, ਜਿਹੜੇ ਅਜੇ ਬੇਰੁਜ਼ਗਾਰ ਨੇ ਉਹਨਾਂ ਵਾਸਤੇ ਬਹੁਤ ਵਧੀਆ ਮੌਕਾ ਹੈ। Under the Punjab Department of Cooperation, Sugar Fed Sugar Fed drive the state sugar industry, supporting agriculture and economics growth. Post are category wised in, ਠੀਕ ਹੈ ਜੀ, ਕਿਹੜੀ ਕਿਹੜੀ ਕੈਟਾਗਰੀ ਵਿੱਚ ਪੋਸਟਾਂ ਆਈਆਂ ਨੇ ਦੋਸਤੋ, ਸਾਡੇ ਨਾਲ ਸਾਂਝਾ ਕਰਦੇ ਹਾਂ। ਅਫੀਸ਼ੀਅਲ ਨੋਟੀਫਿਕੇਸ਼ਨ ਵੀ ਆ ਚੁੱਕਿਆ ਹੈ ਦੋਸਤੋ। Group A, B, C and group C ਦੀਆਂ ਪੋਸਟਾਂ, ਟੈਕਨੀਸ਼ੀਅਨ ਐਂਡ ਜਨਰਲ ਪੋਸਟਸ ਨੇ at Safeguard headquarters Cooperative Sugar Mills in Punjab. The candidates willing to apply should be visit, ਇਹਦੀ ਆਨਲਾਈਨ ਤੁਸੀਂ ਸਾਈਟ ਦੇ ਉੱਪਰ ਜਾ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਸੋ ਦੋਸਤੋ, ਕੀ ਇਹ ਸਾਰੀ ਵੇਰਵਾ ਕੀ ਹੈ, ਕਿੰਨੀਆਂ ਪੋਸਟਾਂ ਨੇ, ਕਿਹੜੀ ਯੋਗਤਾ ਹੋਊਗੀ, ਕੀ ਕੀ ਇਹਦਾ ਐਪਲੀਕੇਸ਼ਨ ਪ੍ਰੋਸੈਸ ਹੈ, ਕਦੋਂ ਅਪਲਾਈ ਹੋਣ ਲੱਗੂਗਾ, ਕਦੋਂ ਲਾਸਟ ਡੇਟ ਹੈ, ਆਪਾਂ ਤੁਹਾਨੂੰ ਸਾਂਝਾ ਕਰ ਲੈਂਦੇ ਹਾਂ, ਬਣੇ ਰਹੋ। ਸੋ ਸ਼ੂਗਰ ਫੈਡ ਰਿਕਰੂਟਮੈਂਟ ਦੋ ਹਜ਼ਾਰ ਪੱਚੀ ਆਫਰਸ ਇੱਕ ਸੌ ਛਿਆਹਠ ਵੈਕੈਂਸੀਜ਼ ਨੇ ਦੋਸਤੋ। ਸੋ ਪਾਰਟ ਏ ਦੇ ਵਿੱਚ ਕਿੰਨੀਆਂ? ਨੌ ਪੋਸਟਾਂ ਨੇ ਦੋਸਤੋ। ਸੋ ਪਾਰਟ ਏ ਦੇ ਵਿੱਚ ਨੌ ਪੋਸਟਾਂ ਆਈਆਂ, ਜਿਹੜੀ ਕਿ ਮੋਹਾਲੀ ਹੈੱਡਕੁਆਟਰ ਦੇ ਜਨਰਲ ਮੈਨੇਜਰ ਤੇ ਚੀਫ ਮੈਨੇਜਰ, ਦੋ ਤਰ੍ਹਾਂ ਦੀਆਂ ਪੋਸਟਾਂ ਨੇ ਦੇਖੋ, ਜਨਰਲ ਮੈਨੇਜਰ ਤੇ ਚੀਫ ਮੈਨੇਜਰ ਦੀਆਂ ਨੌ ਪੋਸਟਾਂ ਨੇ। ਸੋ ਪਾਰਟ ਬੀ ਦੇ ਵਿੱਚ, ਭਾਵ ਜੇ ਗ੍ਰੇਡ ਬੀ ਦੀ ਗੱਲ ਕਰੀਏ, ਇੱਕ ਸੌ ਅੱਠ ਜਿਹੜੀਆਂ ਉਹ ਕਾਮਨ ਕੇਡਰ ਦੀਆਂ ਪੋਸਟਾਂ ਨੇ, ਜਿਹਦੇ ਵਿੱਚ ਅਸਿਸਟੈਂਟ ਇੰਜੀਨੀਅਰ, ਮੈਨੂਫੈਕਚਰਿੰਗ ਕੈਮਿਸਟ। ਤੇ ਗਰੁੱਪ ਸੀ ਦੇ ਵਿੱਚ ਚੁਤਾਲੀ ਮਿਲ ਸਪੈਸੀਫਿਕ ਪੋਸਟ ਨੇ, ਜਿਹਦੇ ਵਿੱਚ ਇਲੈਕਟ੍ਰੀਸ਼ੀਅਨ, ਸਿਕਿਉਰਿਟੀ ਇੰਸਪੈਕਟਰ, ਠੀਕ ਹੈ ਜੀ, ਇਹ ਪੋਸਟਾਂ ਜਿਹੜੀਆਂ ਉਹ ਰੱਖੀਆਂ ਗਈਆਂ। ਤੇ ਦੋਸਤੋ, ਅਪਲਾਈ ਕਰਨ ਦੀ ਜੇਕਰ ਗੱਲ ਕਰੀਏ ਤਾਂ ਆਨਲਾਈਨ ਅਰਜ਼ੀਆਂ ਦੀ ਮੰਗ ਜਿਹੜੀ ਉਹ ਚਾਰ ਜੂਨ ਤੋਂ ਸ਼ੁਰੂ ਹੋ ਚੁੱਕੀ ਹੈ। ਸੋ ਅੱਜ ਪੰਜ ਜੂਨ ਹੈ, ਚਾਰ ਤੋਂ ਸ਼ੁਰੂ ਹੋ ਚੁੱਕੀ ਹੈ ਤੇ ਲਾਸਟ ਛੱਬੀ ਜੂਨ ਤੱਕ ਤੁਸੀਂ ਇਹਨਾਂ ਵਾਸਤੇ ਆਨਲਾਈਨ ਅਪਲਾਈ ਕਰ ਸਕਦੇ ਹੋ। ਫੀਸ ਦੀ ਜੇਕਰ ਗੱਲ ਕਰੀਏ ਤਾਂ ਫੀਸ ਤੀਹ ਜੂਨ ਤੱਕ ਤੁਸੀਂ ਜਮ੍ਹਾਂ ਕਰ ਸਕਦੇ ਹੋ। ਹੁਣ ਫੀਸ ਕਿੰਨੀ ਹੈ, ਏਜ ਕਿੰਨੀ ਹੈ, ਉਦੋਂ ਵੀ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ, ਬਣੇ ਰਹੋ। Application are accepted only online at sugarfed dot P V R E C T T in dot in. ਠੀਕ ਹੈ ਜੀ, ਸਿਰਫ ਆਨਲਾਈਨ ਹੀ ਅਰਜ਼ੀਆਂ ਦੀ ਜਿਹੜੀ ਉਹ ਐਕਸੈਪਟ ਕੀਤੀਆਂ ਜਾਣਗੀਆਂ ਦੋਸਤੋ। ਏਜ ਲਿਮਿਟ ਦੀ ਜੇਕਰ ਗੱਲ ਤਾਂ ਅਠਾਰਾਂ ਤੋਂ ਸੈਂਤੀ ਸਾਲ ਹੈ, ਪਾਰਟ ਏ ਐਂਡ ਬੀ। ਠੀਕ ਹੈ ਜੀ। ਸੋ ਗਰੁੱਪ ਸੀ ਦੇ ਲਈ ਅਠਾਰਾਂ ਤੋਂ ਪੰਤਾਲੀ ਸਾਲ ਹੈ, with relaxation for S C ਤੇ B C and other categories. So age relaxation ਦਿੱਤੀ ਜਾਊਗੀ ਦੋਸਤੋ ਜਿਹੜੇ ਵੀ ਕੈਟਾਗਰੀ ਵਾਲੇ ਕੈਂਡੀਡੇਟਸ ਨੇ।
ਅਠਾਰਾਂ ਤੋਂ ਸੈਂਤੀ ਸਾਲ ਏ ਤੇ ਬੀ ਵਾਸਤੇ ਹੈ, ਅਠਾਰਾਂ ਤੋਂ ਪੰਤਾਲੀ ਸਾਲ ਵਾਸਤੇ ਗਰੁੱਪ ਸੀ ਵਾਸਤੇ ਦੋਸਤੋ, ਠੀਕ ਹੈ ਜੀ। ਹੁਣ ਜੇਕਰ ਆਪਾਂ ਗੱਲ ਕਰੀਏ ਕਿਹੜੀ ਕਿਹੜੀ ਅਸਾਮੀ ਹੈ ਤੇ ਕੀ ਕੀ ਯੋਗਤਾ ਹੋਊਗੀ, ਕਿੱਥੇ ਕਿੱਥੇ ਟਿਕਾਣਾ ਕਿੱਥੇ, ਉਹ ਵੀ ਆਪਾਂ। ਜਨਰਲ ਮੈਨੇਜਰ ਗਰੁੱਪ ਏ ਦੀਆਂ ਪੋਸਟਾਂ ਨੇ ਦੋਸਤੋ, ਜਿਹੜੀ ਯੋਗਤਾ ਤੁਹਾਡੀ ਹੋਊਗੀ B S C, B E, B S C sugar techniques, M B M B A ਤੇ ਸੀ ਏ, ਦਸ ਸਾਲ ਦਾ ਐਕਸਪੀਰੀਅੰਸ ਹੋਣਾ, ਮੋਹਾਲੀ ਹੈੱਡਕੁਆਟਰ ਦੇ ਵਿੱਚ ਹੋਣੀ ਹੈ ਜੀ। ਅਸਿਸਟੈਂਟ ਇੰਜੀਨੀਅਰ ਦੀ ਜੇਕਰ ਗੱਲ ਕਰੀਏ, ਬਾਈ ਪੋਸਟਾਂ ਨੇ। ਬੀ ਈ ਇਨ ਮਕੈਨਿਕਸ ਪ੍ਰੋਡਕਸ਼ਨ, ਇੱਕ ਸਾਲ ਦਾ ਜਿਹੜਾ ਡਿਪਲੋਮਾ ਹੋਣਾ ਚਾਹੀਦਾ, ਵੇਰੀਅਸ ਮਿਲਜ਼ ਜਿੱਥੇ ਜਿੱਥੇ ਹੈਗੀਆਂ ਨੇ ਉਹਨਾਂ ਦੇ ਵਿੱਚ ਹੋਊਗੀ। ਇਸ ਤੋਂ ਬਾਅਦ ਜੇਕਰ ਮੈਨੂਫੈਕਚਰ ਕੈਮਿਸਟ ਦੀ ਗੱਲ ਕਰੀਏ, ਗਰੁੱਪ ਬੀ ਦੀਆਂ ਪੋਸਟਾਂ ਨੇ, ਪੈਂਤੀ ਨੇ। ਇਹਦੇ ਵਿੱਚ ਤੁਹਾਡੀ B S C with sugar technique diploma ਔਰ ਬੀ ਈ ਕੈਮਿਸਟ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਵੇਰੀਅਸ ਮਿਲਜ਼ ਨੇ। ਸੋ ਇਲੈਕਟ੍ਰੀਸ਼ੀਅਨ ਦੀਆਂ ਅੱਠ ਪੋਸਟਾਂ ਨੇ। I T I electrician, ਪੰਜ ਸਾਲ ਦਾ ਇਹਦਾ ਐਕਸਪੀਰੀਅੰਸ ਹੋਣਾ ਚਾਹੀਦਾ। ਇਹਦੇ ਵਾਸਤੇ ਅਜਨਾਲਾ, ਬਟਾਲਾ, ਹੋਰ ਵੀ ਜਿੱਥੇ ਜਿੱਥੇ ਇਹਦੀਆਂ ਮਿਲਸ ਨੇ ਉੱਥੇ ਉਹ ਰੱਖੇ ਜਾਣਗੇ। So all candidates must know Punjabi up to matric level. ਸੋ ਉਹਨਾਂ ਦੀ ਦਸਵੀਂ ਤੱਕ ਜਿਹੜੀ ਮੈਟ੍ਰਿਕ ਪੰਜਾਬੀ ਜਿਹੜੀ ਪਾਸ ਹੋਣੀ ਚਾਹੀਦੀ ਹੈ। ਇਹਦੇ ਵਾਸਤੇ ਅਫੀਸ਼ੀਅਲ ਜਿਹੜੀ ਹੈਗੀ ਡਿਟੇਲ ਤੁਸੀਂ ਚੈੱਕ ਕਰਦੇ ਰਹਿਣਾ। ਇਸ ਤੋਂ ਬਾਅਦ ਅਰਜ਼ੀ ਦੇਣ ਲਈ ਸਿਰਫ ਆਨਲਾਈਨ ਪੋਰਟਲ ਦੀ ਵਰਤੋਂ ਕੀਤੀ ਜਾਵੇ, ਠੀਕ ਹੈ ਜੀ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਫੀਸ ਦੀ, ਜਨਰਲ ਕੈਟਾਗਰੀ ਵਾਈਜ਼ ਤੇ ਜਨਰਲ ਸਪੋਰਟਸ ਹਜ਼ਾਰ ਰੁਪਈਆ ਜੀ, S C, B C, E W S ਢਾਈ ਸੌ ਰੁਪਈਆ, ਐਕਸ ਸਰਵਿਸਮੈਨ ਦੋ ਸੌ ਰੁਪਈਆ ਅਤੇ ਫਿਜ਼ੀਕਲ ਹੈਂਡੀਕੈਪਟਸ ਪੰਜ ਸੌ ਰੁਪਈਆ ਫੀਸ ਤੇ ਜਿਹੜੀ ਉਹ ਰੱਖੀ ਗਈ ਹੈ। ਸਬਮਿਟ ਬਾਈ ਜੂਨ ਛੱਬੀ ਦੋ ਹਜ਼ਾਰ ਪੱਚੀ, ਪੱਚੀ ਛੱਬੀ ਜੂਨ ਤੱਕ ਤੁਸੀਂ ਜਿਹੜੀਆਂ ਉਹ ਆਪਣੀਆਂ ਜਮ੍ਹਾਂ ਕਰਵਾ ਸਕਦੇ ਹੋ ਦੋਸਤੋ, ਠੀਕ ਹੈ ਜੀ। The selection process hinges on a ਸੌ ਮਾਰਕਸ ਦਾ ਜਿਹੜਾ ਉਹ ਲਿਖਤੀ ਪੇਪਰ ਹੋਊਗਾ ਦੋਸਤੋ, ਜਿਹਦੇ ਵਿੱਚ ਦੋ ਘੰਟਿਆਂ ਦਾ ਸਮਾਂ ਦਿੱਤਾ ਹੋਊਗਾ, ਜ਼ੀਰੋ ਪੁਆਇੰਟ ਪੱਚੀ ਨੈਗੇਟਿਵ ਮਾਰਕਿੰਗ ਵੀ ਹੋਊਗੀ। ਮਿਨੀਮਮ ਪੱਚੀ ਜਿਹੜੀ ਪੈਂਤੀ ਪਰਸੈਂਟ ਹੈ ਉਹ ਤੁਹਾਨੂੰ ਮਾਰਕਸ ਉਹ ਲੈਣੇ ਪੈਣਗੇ ਕੁਆਲੀਫਾਈ ਕਰਨ ਵਾਸਤੇ। Subject English, G K, mental aptitude, role specific topics ਹੋਣਗੇ। ਜਨਰਲ ਮੈਨੇਜਰ ਦੀਆਂ ਜਿਹੜੀਆਂ ਇੰਗਲਿਸ਼ ਦਸ, ਜੀ ਕੇ ਪੰਦਰਾਂ, ਮੈਨੇਜਮੈਂਟ ਐਂਡ ਸ਼ੂਗਰ ਟੈਕਨਿਕ ਚਾਲੀ ਨੰਬਰਾਂ ਦਾ ਹੋਊਗਾ। ਇਸ ਤਰ੍ਹਾਂ ਅਸਿਸਟੈਂਟ ਮੈਨੇਜਰ ਦੇ ਵਿੱਚ ਇੰਗਲਿਸ਼ ਵੀ ਦਸ ਦੀ ਹੋਊਗੀ, ਜੀ ਕੇ ਪੰਦਰਾਂ ਨੰਬਰ ਦੀ ਹੋਊਗੀ, ਟੈਕਨੀਸ਼ੀਅਨ ਇੰਗਲਿਸ਼ ਦੀ ਹੋਊਗੀ ਹੋਊਗੀ ਪੰਜਾਹ ਨੰਬਰਾਂ ਦਾ ਹੋਣਗੇ। ਇਸ ਤੋਂ ਬਾਅਦ practice M C Q and focus on the role specific subject. ਉਸ ਤੋਂ ਬਾਅਦ ਜਿਹੜਾ ਹੋਊਗਾ ਸਪੈਸੀਫਿਕ ਸਬਜੈਕਟ ਦੇ ਉਹਦੇ ਉੱਪਰ ਰੋਲ। ਹੁਣ ਦੋਸਤੋ, ਜੇਕਰ ਗੱਲ ਤੇ ਪੇ ਸਕੇਲ ਦੀ, ਤੇ ਪੇ ਸਕੇਲ ਬਹੁਤ ਵਧੀਆ ਜਿਹੜਾ ਉਹ ਰੱਖਿਆ ਗਿਆ। ਜਨਰਲ ਮੈਨੇਜਰ ਦੀ ਜੇ ਗੱਲ, ਗਰੁੱਪ ਏ ਦੀਆਂ ਅਠੱਤਰ ਹਜ਼ਾਰ ਰੁਪਈਆ ਜਿਹੜੀ ਉਹ ਪਰ ਮੰਥ ਸੈਲਰੀ ਰੱਖੀ ਗਈ ਹੈ। ਇਸ ਵਾਰ ਅਸਿਸਟੈਂਟ ਮੈਨੇਜਰ ਦੀ ਹੈ ਪੈਂਤੀ ਚਾਰ ਸੌ ਅਤੇ ਇਲੈਕਟ੍ਰੀਸ਼ੀਅਨ ਦੀ ਦੋਸਤੋ ਗਰੁੱਪ ਸੀ ਦੀ ਇਹ ਉੱਨੀ ਨੌ ਸੌ ਰੁਪਈਆ। ਇਹ ਦੋਸਤੋ ਸੈਵਨਥ ਪੇ ਸਕੇਲ ਦੇ ਅਕੋਰਡਿੰਗ ਜਿਹੜੀ ਉਹ ਰੱਖੀ ਗਈ ਹੈ। ਇਸ ਤੋਂ ਬਾਅਦ ਉਸੇ ਤਰ੍ਹਾਂ ਪ੍ਰੋਬੇਸ਼ਨ ਤੋਂ ਬਾਅਦ ਵੀ ਜਿਹੜਾ ਤੁਹਾਡੀ ਜਿਹੜੀ ਵਧਾਈ ਜਾਊਗੀ। ਉਸ ਤੋਂ ਬਾਅਦ ਜਿਹੜੇ ਬੈਨੀਫਿਟ ਹੈਗੇ, ਬੈਨੀਫਿਟ ਕਿਹੜੇ ਕਿਹੜੇ ਹੈਗੇ ਜੀ? Include gratuity gratuity provident fund and training for select roles. Probation period may be offer only basic pay. ਠੀਕ ਹੈ ਜੀ, ਬੇਸਿਕ ਪੇ ਦੇ ਉੱਪਰ ਹੀ ਜਿਹੜਾ ਇਸ ਤਰ੍ਹਾਂ ਦੇ ਆਧਾਰ ਹੁਣ ਰਾਖਵਾਂ ਉਮਰਦੰਡ ਜਿਹੜੇ ਹੈਗੇ ਆਪਾਂ ਕਰ ਲਿਆ ਸੀ। ਉਮਰ ਦੀ ਗੱਲ ਅਠਾਰਾਂ ਤੋਂ ਸੈਂਤੀ ਸਾਲ ਗਰੁੱਪ ਏ ਤੇ ਬੀ ਵਾਸਤੇ ਹੈ ਜੀ। ਪਾਰਟ ਏ ਤੇ ਬੀ ਐਸ ਸੀ ਵਾਸਤੇ ਜਿਹੜੀ ਉਹ ਅਠਾਰਾਂ ਤੋਂ ਚਾਲੀ ਸਾਲ, ਭਾਵ ਤਿੰਨ ਸਾਲ ਜਿਹੜੀ ਰਿਲੈਕਸੇਸ਼ਨ ਦਿੱਤੀ ਗਈ ਹੈ। ਸੀ ਦੇ ਵਿੱਚ ਆਲ ਅਠਾਰਾਂ ਤੋਂ ਪੰਤਾਲੀ ਸਾਲ, ਇਹ ਵਿੱਚ ਕੋਈ ਕਿਸੇ ਤਰ੍ਹਾਂ ਦੀ ਰਿਜ਼ਰਵੇਸ਼ਨ ਨਹੀਂ ਰੱਖੀ ਗਈ, ਠੀਕ ਹੈ ਜੀ। ਸੋ ਦੋਸਤੋ, ਵੀਡੀਓ ਜ਼ਿਆਦਾ ਲੰਬੀ ਹੋ ਜੇ, ਇਸ ਕਰਕੇ ਆਪਾਂ ਸਿਰਫ ਤੁਹਾਨੂੰ ਇਹ ਸਾਰੀ ਜਾਣਕਾਰੀ ਵੈਸੇ ਦਿਖਾ ਦਿੰਦੇ ਹਾਂ। ਲਓ ਜੀ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਇੱਕ ਬਹੁਤ ਵਧੀਆ ਮੌਕਾ ਹੈ ਸਾਰੇ ਹੀ ਉਹਨਾਂ ਭੈਣ ਭਰਾਵਾਂ ਲਈ ਜਿਹੜੇ ਅਜੇ ਬੇਰੁਜ਼ਗਾਰ ਨੇ, ਠੀਕ ਹੈ ਜੀ। ਸੋ ਤੁਸੀਂ ਇਹਨਾਂ ਨੂੰ ਆਨਲਾਈਨ ਅਪਲਾਈ ਕਰਕੇ ਆਪਣਾ ਜਿਹੜਾ ਇੱਕ ਵਧੀਆ ਰੁਜ਼ਗਾਰ ਪ੍ਰਾਪਤ ਕਰ ਸਕਦੇ ਹੋ। ਸੋ ਇਹ ਸੀ ਜਾਣਕਾਰੀ ਦੋਸਤੋ ਸ਼ੂਗਰ ਫੈਡਰੇਸ਼ਨ ਵੱਲੋਂ ਜਿਹੜੀਆਂ ਉਹ ਪੋਸਟਾਂ ਕੱਢੀਆਂ ਗਈਆਂ ਨੇ ਉਹਨਾਂ ਦੀ। ਸੋ ਜਿਹੜੇ ਹੋਰ ਵੀ ਹਰ ਤਰ੍ਹਾਂ ਦੀ ਕੋਈ ਜਾਣਕਾਰੀ ਦੇ ਲਈ, ਜਿਹੜੇ ਵੀ ਕਿਸੇ ਵੀ ਤਰ੍ਹਾਂ ਦੀ, ਚਾਹੇ ਉਹ ਪੋਸਟਾਂ ਦੇ ਨਾਲ ਸੰਬੰਧਿਤ ਹੋਵੇ, ਕੋਈ ਆਮ ਜਾਣਕਾਰੀ ਹੋਵੇ, ਉਹ ਤੁਹਾਡੇ ਲਈ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਇਸ ਤਰ੍ਹਾਂ ਦੀ ਹਰ ਜਾਣਕਾਰੀ ਦੀ ਸਿੱਖਣ ਦੇ ਲਈ, ਜਾਣਨ ਦੇ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ। ਧੰਨਵਾਦ।